ਮਾਨਯੋਗ ਸੀਐਮ ਸਾਹਿਬ ਪੰਜਾਬ ਮਾਨਯੋਗ ਡੀਜੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਠਿੰਡਾ ਪੁਲਿਸ ਵਚਨਬੱਧ ਹੈ ਕਿ ਬਠਿੰਡਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਾਇਆ ਜਾਵੇ ਇਸ ਲਈ ਅਸੀਂ ਜੰਗੀ ਪੱਧਰ ਤੇ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚੜੀ ਹੋਈ ਹੈ ਜਿਸ ਦੇ ਤਹਿਤ ਵੱਡੀ ਪੱਧਰ ਤੇ ਪਰਚੇ ਦਰਜ ਕਰਕੇ ਨਸ਼ਾ ਤਸਕਰਾਂ ਤੋਂ ਰਿਕਵਰੀ ਕਰਵਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ ਹੈ ਇਸ ਮੁਹਿੰਮ ਨੂੰ ਹੋਰ ਕਾਰਗਰ ਬਣਾਉਣ ਲਈ ਹੋਰ ਇਫੈਕਟਿਵ ਬਣਾਉਣ ਲਈ ਨਸ਼ਾ ਤਸਕਰਾ ਵੱਲੋਂ ਨਸ਼ਾ ਵੇਚ ਕੇ ਜੋ ਕਾਲੀ ਕਮਾਈ ਉਹਨਾਂ ਵੱਲੋਂ ਯੂਜ਼ ਕਰਕੇ ਜੋ ਪ੍ਰਾਪਰਟੀਆਂ ਬਣਾਈਆਂ ਗਈਆਂ ਜਿਵੇਂ ਕਿ ਜ਼ਮੀਨ ਹੋਵੇ ਚਾਹੇ ਉਹ ਦੁਕਾਨ ਹੋਵੇ ਚਾਹੇ ਉਹ ਗੱਡੀ ਹੋਵੇ ਚਾਹੇ ਮੋਟਰਸਾਈਕਲ ਹੋਵੇ ਉਹਨਾਂ ਨੂੰ ਵੀ ਅਸੀਂ ਫ੍ਰੀਜ਼ ਕਰਾਉਣ ਦੀ ਇੱਕ ਮੁਹਿੰਮ ਰੰਭੀ ਹੈ ਉਸੇ ਤਹਿਤ ਅੱਜ ਪਿੰਡ ਡਿੱਖ ਵਿਕੇ ਇੱਕ 40 ਕਨਾਲ ਦੀ ਜਿਹੜੀ ਜ਼ਮੀਨ ਹੈਗੀ ਹੈ ਦਲਜੀਤ ਕੌਰ ਵਾਈਫ ਆਫ ਵਿਸ਼ਾਲ ਸ਼ਰਮਾ ਉਸ ਦੀ ਮਾਲਕੀ ਹੈ ਇਹ કુલ ਇਹਦੀ ਜਿਹੜੀ ਕੀਮਤ ਹੈ 58 ਲੱਖ ਹੈ ਇਸ ਦੇ ਅਸੀਂ ਫ੍ਰੀਜ਼ਿੰਗ ਆਰਡਰ ਜਿਹੜੇ ਹੈਗੇ ਆ ਉਹ ਹਾਸਲ ਕਰਕੇ ਅੱਜ ਇਹਨੂੰ ਫ੍ਰੀਜ਼ਿੰਗ ਆਰਡਰ ਲਾਏ ਆ ਇਹ ਜ਼ਮੀਨ ਮਾਲ ਮਹਿਕਮੇ ਚੰਦਰਾਜ ਕਰਵਾਇਆ ਗਿਆ ਨਾ ਤਾਂ ਅੱਗੇ ਵੇਚ ਸਕਦੇ ਆ ਨਾ ਹੀ ਇਹਨੂੰ ਟ੍ਰਾਂਸਫਰ ਕਰ ਸਕਦੇ ਆ ਤੇ ਨਾ ਹੀ ਇਸ ਤੇ ਕੋਈ ਲੋਨ ਲੈ ਸਕਦੇ ਆ ਬਾਲਿਆਵਾਲੀ ਦਾ ਥਾਣੇ ਦਾ ਪਿੰਡ ਡਿੱਖ ਸਬਡਿਵੀਜ਼ਨ ਮੋੜ ਚ ਜ਼ਮੀਨ ਪੈਂਦੀ ਹੈ ਇਸ ਮੌਕੇ ਤੇ ਮੈਂ ਸਾਰੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦੇਣਾ ਚਾਹੁੰਨਾ ਕਿ ਇਹ ਮੜਾ ਕੰਮ ਛੱਡ ਦਿਓ ਐਂਡ ਚ ਇਹਦੇ ਵਿੱਚ ਕੁਝ ਰਿਜ਼ਲਟ ਨਹੀਂ ਨਿਕਲਣਾ ਜ਼ੀਰੋ ਰਿਜ਼ਲਟ ਨਿਕਲਣਾ ਹੈ ਨਾਲੇ ਤਾਂ ਤੁਸੀਂ ਜੇਲ੍ਹ ਜਾਓਗੇ ਨਾਲੇ ਸਾਰੇ ਸਮਾਜ ਦਾ ਨੁਕਸਾਨ ਕਰ ਰਹੇ ਹੋ ਨਾਲੇ ਜੋ ਤੁਸੀਂ ਪ੍ਰਾਪਰਟੀ ਇਹ ਕਾਲੀ ਕਮਾਈ ਕਰੋ ਕੇ ਕਰਕੇ ਤੁਸੀਂ ਇਹ ਹਾਸਲ ਕਰੋਗੇ ਉਹ ਅਸੀਂ ਜ਼ਬਤ ਕਰ ਲੈਣੀ ਹੈ ਤੇ ਕੁੱਲ ਮਿਲਾ ਕੇ ਅੱਜ ਦੀ ਡੇਟ ਵਿੱਚ ਬਠਿੰਡਾ ਪੁਲਿਸ ਵੱਲੋਂ ਤਕਰੀਬਨ ਜਿਹੜੇ 26 ਇਸ ਤਰ੍ਹਾਂ ਦੀ ਜਿਹੜੀ ਜ਼ਮੀਨ ਐ ਅਸੀਂ ਆਈਡੈਂਟੀਫਾਈ ਕਰਕੇ ਪ੍ਰਾਪਰਟੀਆਂ ਆਈਡੈਂਟੀਫਾਈ ਕਰਕੇ ਕੇਸ ਭੇਜੇ ਗਏ ਆ ਜਿਨ੍ਹਾਂ ਦੇ ਕੁਝ ਦੇ ਆਰਡਰ ਅਸੀਂ ਹਾਸਲ ਕਰ ਲਏ ਆ ਤੇ ਕੁਝ ਦੇ ਜਿਹੜੇ ਆਰਡਰ ਹੈਗੇ ਆ ਫ੍ਰੀਜ਼ਿੰਗ ਉਹ ਆਉਣ ਵਾਲੇ ਸਮੇਂ ਵਿੱਚ ਹਾਸਲ ਕਰ ਲਾਂਗੇ ਉਹਨਾਂ ਵਾਲੇ ਸੰਮ ਵਿੱਚ ਦੇਖੋਗੇ ਤੁਸੀਂ ਵੀ ਇਸ ਜਿਹੜੀਆਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਨੂੰ ਫ੍ਰੀਜ਼ ਕਰਾਉਣਾ ਜਬਤ ਕਰਾਉਣਾ ਦੀ ਜਿਹੜੀ ਮਹਿੰਮ ਹੈਗੀ ਹੈ ਇਹਨੂੰ ਜੰਗੀ ਪੱਧਰ ਤੇ ਛੇੜਿਆ ਜਾਊਗਾ ਤੇ ਹੋਰ ਪ੍ਰਾਪਰਟੀਆਂ ਇਸ ਤਰ੍ਹਾਂ ਦੀਆਂ ਫ੍ਰੀਜ਼ ਕਰਾਈਆਂ ਜਾਣਗੀਆਂ ਇੰਨੀ ਜ਼ਮੀਨ ਹੈ ਜੀ ਕੋਈ